ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ। ਅੱਜ ਆਪਾਂ ਸਟਾਰਟ ਕੀਤਾ ਅੱਜ ਦਾ ਆਪਣਾ ਨਵਾਂ ਵਲੌਗ। ਅੱਜ ਅਸੀਂ ਜਾ ਰਹੇ ਸੀਗੇ ਗੁਰੂ ਘਰ। ਅਸੀਂ ਤੁਹਾਨੂੰ ਦਿਖਾਵਾਂਗੇ ਅੱਜ ਕਿੱਦਾਂ ਕੀ ਮੌਸਮ ਆ ਇੱਥੇ।
ਤੁਰੇ ਤੁਰੇ ਜਾਂਦੇ, ਤੁਰ ਕੇ ਅਸੀਂ ਕਰਦੇ।
ਅੱਜ ਅਸੀਂ ਤੁਰ ਕੇ ਜਾ ਰਹੇ ਹਾਂ, ਨੇੜੇ ਹੀ ਆਪਣੇ, ਤਾਂ ਕਰਕੇ ਫਿਰ। ਹਾਂਜੀ, ਹਾਂ ਤੁਸੀਂ ਦੇਖ ਸਕਦੇ ਹੋ, ਉਹ ਮੇਰੇ ਪਾਪਾ ਜੀ ਜਾ ਰਹੇ ਨੇ ਤੇ ਇਹ ਨੇ ਮੇਰੇ ਮੰਮਾ ਜੀ, ਤੇ ਅਸੀਂ ਜਾ ਰਹੇ ਹਾਂ ਅੱਜ। ਪਹਿਲਾਂ ਥੋੜੀ ਥੋੜੀ ਬਾਰਿਸ਼ ਸੀਗੀ, ਹੁਣ ਹੈ ਨੀ ਗੀ। ਤੇ ਅੱਜ ਤਾਂ ਵੈਸੇ ਨੈਟ ਤੇ ਦਿਖਾਇਆ ਸੀਗਾ ਵੀ ਬਾਰਿਸ਼ ਨਹੀਂ ਹੋਣੀ, ਪਰ ਫਿਰ ਵੀ ਥੋੜੀ ਥੋੜੀ ਹੋ ਗਈ ਆ। ਤੇ ਆਪਾਂ ਹਲੇ ਘਰੋਂ ਨਿਕਲੇ ਹੀ ਸੀਗੇ, ਰਸਤੇ ਦੇ ਵਿੱਚ ਆਪਾਂ ਰੁਕਣਾ ਏ ਸੁਪਰ ਮਾਰਕੀਟ, ਉਥੋਂ ਥੋੜਾ ਸਮਾਨ ਲੈਣਾ ਸੀ, ਫਿਰ ਜਾਣਾ ਗੁਰਦੁਆਰੇ। ਹਾਂਜੀ, ਇਹ ਨੇ ਮੇਰੇ ਮੰਮਾ ਜੀ।
ਸਤਿ ਸ਼੍ਰੀ ਅਕਾਲ ਜੀ। ਹੈਂ? ਆਹੋ, ਗੱਦੇ ਭਿੱਜੇ ਪਏ ਮੀਂਹ ਦੇ ਗੱਦੇ।
ਹਾਂਜੀ, ਇੱਥੇ ਲੋਕ ਰੱਖ ਜਾਂਦੇ ਨੇ ਸਮਾਨ, ਜਿਹਨੇ ਲਿਜਾਣਾ ਹੁੰਦਾ ਚੱਕ ਕੇ ਉਹ ਲੈ ਜਾਂਦਾ ਫਿਰ, ਜਿਹਨੂੰ ਲੋੜ ਹੁੰਦੀ ਆ।
ਏਦਾਂ ਹੀ ਲੋਕੀ ਬਾਹਰ ਰੱਖ ਜਾਂਦੇ।
ਜੇ ਨਹੀਂ ਲੋੜ ਦਾ ਸਮਾਨ ਤਾਂ ਉੱਥੇ ਪਿਆ ਰਹਿੰਦਾ ਹੈ।
ਚੰਗਾ ਹੀ ਚੁੱਕਦੇ ਕੋਈ ਮਾੜਾ ਸੋਚੀ ਚ ਚੰਗਾ ਤੇ ਕੋਈ ਚੁੱਕ ਕੇ ਲੈ
ਹਾਂਜੀ ਹਾਂਜੀ, ਆਪਾਂ ਹੁਣ ਪਹੁੰਚੇ ਹਾਂ ਲਾਈਟਾਂ ਦੇ ਕੋਲ।
ਇਹ ਪਾਰਕ ਇੱਥੇ ਮਿਲਦੀ ਹੁੰਦੀ ਅੱਗੇ ਪਿਛਲੀ ਵਾਰੀ
ਫਿਲਹਾਲ ਇੱਥੋਂ ਟਾਈਮ ਲੱਗਣਾ ਹੈ ਜੀ ਗੁਰਦੁਆਰੇ ਪਹੁੰਚਣ ਲਈ।
ਇੱਧਰੋਂ ਆਈਆਂ, ਪਤਾ ਨੀ ਗੁਰਦੁਆਰੇ ਆਈਆਂ, ਇੱਧਰ ਦੀ ਪਾਰਕ ਨੂੰ ਹੀ ਚੱਲੀਆਂ। ਮੈਂ ਕਹਿੰਦਾ ਤੂੰ ਆਪਾਂ ਇੱਥੋਂ ਆਉਣਾ। ਇੱਥੋਂ ਵੀ ਆ ਸੁਪਰ ਮਾਰਕੀਟ, ਇੱਥੋਂ ਵੀ ਆਪਾਂ ਹੋ ਸਕਦੇ।
ਇੱਧਰ ਦੀ ਤਾਂ ਸੀਡਰ ਪਾਰਕ ਵੀ ਆ ਜਾਣਾ ਹੈ ਨੇੜੇ।
ਨਹੀਂ, ਆਪਾਂ ਨਾਲ ਨਾਲ ਗਏ ਤੇ ਸੁਪਰ ਮਾਰਕੀਟ।
ਚਲੋ ਜੀ, ਆਪਾਂ ਫਿਰ ਦੇਖਦੇ ਹਾਂ ਕਿੱਧਰ ਦੀ ਜਾਣਾ ਕਿੱਧਰ ਦੀ ਨਹੀਂ, ਤਾਂ ਫਿਰ ਤੁਹਾਨੂੰ ਦੱਸਾਂਗੇ ਆਪਾਂ ਕਿੱਦਾਂ ਹੈਗਾ ਇਹ ਜੀ, ਕਿੱਦਾਂ ਨਹੀਂ ਹੈਗਾ। ਹਾਂਜੀ, ਆਪਣੇ ਘਰ ਦੇ ਲਾਗੇ ਨੇ ਅਪਾਰਟਮੈਂਟਸ, ਇੱਥੇ ਰਹਿੰਦੇ ਨੇ ਲੋਕ ਕਈ। ਬਹੁਤ ਵੱਡੀ ਹੈ ਜੀ ਇਹ। ਇੱਥੇ ਚੱਲਦਾ ਹੈ ਜੀ ਕੰਮ, ਬਹੁਤ ਟਾਈਮ ਦਾ ਚੱਲ ਰਿਹਾ ਕੰਮ ਤਾਂ, ਜਦੋਂ ਦੀ ਮੈਂ ਆਈ ਹਾਂ ਉਸ ਤੋਂ ਪਹਿਲਾਂ ਦਾ ਚੱਲ ਰਿਹਾ, ਮੇਰੇ ਹਸਬੈਂਡ ਦੱਸਦੇ ਸੀਗੇ, ਤਾਂ ਕਰਕੇ ਫਿਰ ਮੈਂ ਕਿਹਾ ਤੁਹਾਨੂੰ ਦੱਸ ਦੇਈਏ ਆਪਾਂ। ਹੋਰ ਜੀ, ਤੁਸੀਂ ਵੀ ਦੱਸਿਆ ਕਰੋ ਕਮੈਂਟ ਕਰਕੇ ਤੁਸੀਂ ਕਿੱਦਾਂ, ਤੁਹਾਨੂੰ ਸਾਡਾ ਵਲੋਗ ਕਿਵੇਂ ਲੱਗਿਆ, ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤੇ ਆਪਣੀਆਂ ਵੀਡੀਓਜ਼ ਨੂੰ ਕਰੋ ਲਾਈਕ, ਆਪਣੀਆਂ ਵੀਡੀਓਜ਼ ਤੇ ਕਰੋ ਕਮੈਂਟ, ਤੇ ਆਪਣੀਆਂ ਵੀਡੀਓਜ਼ ਨੂੰ ਕਰੋ ਸ਼ੇਅਰ, ਤੇ ਆਪਾਂ ਨੂੰ ਦੱਸਿਆ ਵੀ ਕਰੋ ਵੀਡੀਓ ਕਿੱਦਾਂ ਬਣਦੀਆਂ ਆਪਣੀਆਂ, ਕਿੱਦਾਂ ਨਹੀਂ ਬਣਦੀਆਂ। ਫਿਰ ਜੇ ਕੋਈ ਗੜਬੜ ਹੋਊਗੀ ਤਾਂ ਆਪਾਂ ਠੀਕ ਕਰਾਂਗੇ। ਤੁਸੀਂ ਸਾਨੂੰ ਦੱਸਿਆ ਕਰੋ ਵੀ ਕੀ ਪ੍ਰੋਬਲਮ ਆ ਸਾਡੀਆਂ ਵੀਡੀਓ 'ਚ, ਜੇ ਸਹੀ ਆ ਤਾਂ ਵੀ ਦੱਸਿਆ ਕਰੋ ਵੀ ਤੁਹਾਡੀਆਂ ਵੀਡੀਓ ਸਹੀ ਆ, ਤਾਂ ਫਿਰ ਸਾਨੂੰ ਵੀ ਪਤਾ ਲੱਗ ਜੂਗਾ।
ਵੀ ਅਸੀਂ ਸਹੀ ਬਣਾਉਣੇ ਆ ਕਿ ਥੋੜੀ ਗੜਬੜ ਆ। ਤੁਹਾਡੇ ਸਾਥ ਦੇ ਨਾਲ ਹੀ ਜੀ ਆਪਾਂ ਬਣਾਉਣੇ ਆ ਵੀਡੀਓ, ਤੁਸੀਂ ਦੇਖਦੇ ਕਰਕੇ ਸਾਨੂੰ। ਇੱਥੇ ਅੱਗੇ ਜਾ ਕੇ ਜੀ ਪੀਜ਼ਾ ਸ਼ਾਪ ਆ, ਸਿਟੀ ਪੀਜ਼ਾ, ਤੇ ਹੋਰ ਵੀ ਨਾਲ ਹੈਗੀਆਂ ਇੱਕ ਅੱਧੀ ਸ਼ਾਪ ਇੱਥੇ ਨਾਲ। ਆਵੇ ਜੀ, ਇੱਥੇ ਚੱਲਦਾ ਕੰਮ, ਕਾਫੀ ਟਾਈਮ ਹੋ ਗਿਆ ਇੱਥੇ ਕੰਮ ਚੱਲਦੇ ਨੂੰ। ਮੈਨੂੰ ਲੱਗਦਾ ਇੱਥੇ ਅਪਾਰਟਮੈਂਟਸ ਹੀ ਬਣਨੀਆਂ ਏ, ਤਾਂ ਕਰਕੇ ਹੀ ਹੋ ਰਿਹਾ। ਅੱਜ ਹੀ ਟੈਕਸੀ ਜਾਂਦੀ ਆ। ਦੇਖੋ, ਵਿਊ ਬਹੁਤ ਸੋਹਣਾ ਜੀ ਇੱਥੋਂ ਦਾ। ਜਦੋਂ ਦੀ ਮੈਂ ਆਈ ਆ, ਮੈਨੂੰ ਤਾਂ ਬਹੁਤ ਵਧੀਆ ਲੱਗਾ ਏ। ਆ ਦੇਖੋ ਜੀ, ਇੱਧਰ ਘਰ ਨੇ ਲੋਕਾਂ ਦੇ, ਲੋਕ ਰਹਿੰਦੇ ਨੇ ਇੱਥੇ। ਰੈੱਡ ਲਾਈਟ ਹੋ ਗਈ ਆ ਜੀ, ਤਾਂ ਫਿਰ ਗੱਡੀਆਂ ਰੁਕ ਗਈਆਂ ਨੇ। ਜੋ ਗ੍ਰੀਨ ਹੋ ਗਈ, ਚੱਲ ਪੈਣੀ ਆ। ਆਵੇ ਜੀ, ਮੈਂ ਤੁਹਾਨੂੰ ਦੱਸਿਆ ਸੀ ਇੱਥੇ ਸਿਟੀ ਪੀਜ਼ਾ ਵੇ, ਨਾਲ ਹੋਰ ਵੀ ਸ਼ਾਪਸ ਨੇ। ਇੱਧਰ ਵੀ ਲਿਖਿਆ ਹੋਇਆ ਜੀ, ਦੇਖੋ। ਆ ਮੰਮਾ ਜੀ ਤੇ ਪਾਪਾ ਜੀ ਜਾਂਦੇ ਪਏ ਨੇ। ਮੈਂ ਥੋੜਾ ਸਲੋ ਤੁਰਦੀ ਆ, ਮੇਰੇ ਪੈਰ 'ਚ ਕਿਉਂਕਿ ਭਾਰੀ ਹੋਈ ਵੀ ਆ ਤੇ ਉਹ ਬਹੁਤ ਜ਼ਿਆਦਾ ਦਰਦ ਕਰਦੀ ਆ ਜੀ। ਦਵਾਈ ਤਾਂ ਲਾਉਣੀ ਆ ਮੈਂ, ਉਹ ਅੱਧੀ ਨਿਕਲ ਗਈ ਆ, ਉਹ ਥੋੜੀ ਹਲੇ ਰਹਿੰਦੀ ਆ ਨਿਕਲਣ ਵਾਲੀ, ਉਹ ਵੀ ਥੋੜੀ ਹੌਲੀ ਹੌਲੀ ਕਰਕੇ ਨਿਕਲ ਜੂਗੀ। ਆ ਸੇਲ ਤੇ ਲੱਗਾ ਏ ਜੀ ਏਰੀਆ ਇੱਥੋਂ, ਜੇ ਕਿਸੇ ਨੂੰ ਲੋੜ ਹੋਈ ਤਾਂ ਉਹ ਲੈ ਸਕਦਾ ਜੀ। ਹੁਣ ਆਪਾਂ ਜੀ ਇੱਥੋਂ ਰੋਡ ਕ੍ਰਾਸ ਕਰਨੀ ਆ। ਮੰਮਾ ਉਹਨਾਂ ਨੇ ਤਾਂ ਕਰ ਲਈ ਆ, ਪਿੱਛੇ ਹੀ ਮੈਂ ਜਾਂਦੀ ਆ ਜੀ ਰੋਡ ਕ੍ਰਾਸ ਕਰਨ ਵਾਸਤੇ। ਮੈਂ ਵੀ ਜੀ ਨਾਲ ਹੀ ਭੱਜ ਚੱਲੀ ਆ। ਹੋ ਗਿਆ ਸੀ ਸਾਈਨ, ਗੱਡੀਆਂ ਰੁਕ ਗਈਆਂ ਨੇ ਇੱਥੇ। ਆਪਾਂ ਲੰਘਣਾ ਸੀ ਤਾਂ ਕਰਕੇ ਜੀ ਬਟਨ ਨੱਪਿਆ ਸੀ, ਤਾਂ ਕਰਕੇ ਰੁਕੀਆਂ ਜੀ, ਉਹ ਤਾਂ ਮੈਂ ਮਜ਼ਾਕ ਕਰਦੀ ਸੀ। ਹਾਂਜੀ, ਆਪਾਂ ਰੋਡ ਕ੍ਰਾਸ ਕਰ ਲਈ। ਜੋ ਰੋਡ ਕ੍ਰਾਸ ਕਰਨੀ ਆ, ਸਾਈਨ ਆਉਂਦਾ ਜੀ ਇੱਥੇ, ਨਾਲ ਹੀ ਰੈੱਡ ਲਾਈਟ ਹੋ ਜਾਂਦੀ ਆ। ਜਿੱਥੇ ਜੀ ਆ ਵਾਈਟ ਲਾਈਨ ਆ ਹੁਣ, ਇੱਥੇ ਆਪਾਂ ਨੂੰ ਬਟਨ ਨੱਪਣ ਦੀ ਲੋੜ ਨਹੀਂ, ਆਪਾਂ ਉਦਾਂ ਹੀ ਕ੍ਰਾਸ ਕਰ ਸਕਦੇ ਆ। ਗੱਡੀ ਵਾਲਿਆਂ ਨੇ ਆਪਦੀ ਆਪ ਰੋਕਣਾ ਹੈ ਵਿਅਕਤੀ ਨੂੰ ਦੇਖ ਕੇ ਵੀ ਕੋਈ ਆ ਰਿਹਾ ਹੈ ਜਾਂ ਨਹੀਂ। ਆਵੇ ਜੀ, ਸਿਟੀ ਵੀ ਜਾ ਰਿਹਾ, ਨਾਲ ਹੀ ਇਹਦੇ ਆ ਸ਼ਾਪਾਂ ਵਗੈਰਾ ਹੈ। ਟਿਮ ਹਾਰਟਨਸ ਆ ਜੀ ਇੱਥੇ, ਦਿਖਾਉਣੇ ਆ ਤੁਹਾਨੂੰ ਆਪਾਂ।
ਆ ਜੀ ਇੱਥੇ ਟਿਮ ਹਾਰਟਨ ਆ, ਡਰਾਈਵ ਥਰੂ ਵੀ ਆ ਜੀ। ਜੇ ਆਪਾਂ ਨਹੀਂ ਉਤਰ ਕੇ ਲੈਣਾ ਤਾਂ ਆਪਾਂ ਡਰਾਈਵ ਥਰੂ ਲੈ ਸਕਦੇ ਆ। ਇੱਧਰ ਵੀ ਪੀਜ਼ਾ 24 ਵਾਲਿਆਂ ਦੀ, ਬਾਕੀ ਹੋਰ ਵੀ ਬਹੁਤ ਸਾਰੀਆਂ ਸ਼ਾਪਸ ਹੈਗੀਆਂ ਏ। ਤਾਂ ਕਰਕੇ ਫਿਰ ਆਪਾਂ ਤੁਹਾਨੂੰ ਅੱਜ ਦਿਖਾਉਣੇ ਆ ਜੀ। ਸਲੂਨ ਵਗੈਰਾ ਜੀ ਇੱਥੇ ਆਪਣੇ ਨੇੜੇ ਦੇਖੋ। ਆਪਾਂ ਸੁਪਰ ਮਾਰਕੀਟ ਵੀ ਰੁਕਣਾ, ਇੱਧਰ ਡਰਾਈਵ ਥਰੂ ਆ ਜੀ ਟਿਮ ਹਾਰਟਨਸ। ਇੱਧਰ ਵੀ ਸ਼ਾਪਸ ਵਗੈਰਾ ਕੋਈ ਨਾ ਕੋਈ ਇੱਥੇ ਕੁਛ ਨਾ ਕੁਛ ਹੈ ਹੀ ਜੀ। ਘਰ ਦੇ ਨੇੜੇ ਆਪਣੇ ਸਾਰਾ ਸਮਾਨ ਆਪਾਂ ਨੂੰ ਨੇੜੇ ਹੀ ਮਿਲ ਜਾਂਦਾ, ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ ਆਪਾਂ ਨੂੰ। ਇੱਥੇ ਜਿੰਨੀਆਂ ਵੀ ਸ਼ਾਪ ਆ ਉੱਥੇ ਆ ਓਪਨ ਦਾ ਸਾਈਨ ਆ ਇਹਦਾ। ਜੇ ਲਾਈਟ ਜਗਦੀ ਆ ਤਾਂ ਇਹਦਾ ਮਤਲਬ ਕਿ ਉਹ ਓਪਨ ਆ, ਜੇ ਲਾਈਟ ਬੰਦ ਆ ਫਿਰ ਇਹਦਾ ਮਤਲਬ ਕਿ ਸ਼ਾਪ ਕਲੋਜ਼ ਆ, ਫਿਰ ਆਪਾਂ ਨਹੀਂ ਜਾ ਸਕਦੇ। ਆ ਦੇਖੋ ਜਿਵੇਂ ਆ ਲਾਈਟ ਜਗਦੀ ਆ, ਇਹਦਾ ਮਤਲਬ ਕਿ ਇਹ ਓਪਨ ਆ, ਤੇ ਜੇ ਨਹੀਂ ਹੋਊਗੇ ਲਿਖਿਆ ਇੱਥੇ ਲਾਈਟਸ ਨਹੀਂ ਔਨ ਹੋਣਗੀਆਂ ਤਾਂ ਇਹ ਕਲੋਜ਼ ਆ ਜੀ। ਆਪਾਂ ਇੱਧਰ ਦੀ ਵੀ ਆ ਸਕਦੇ ਸੀ ਜੀ, ਪਰ ਆਪਾਂ ਰੋਡ ਉੱਤੋਂ ਦੀ ਆਏ ਕਿਉਂਕਿ ਆਪਾਂ ਵੀਡੀਓ ਬਣਾਉਣੀ ਸੀਗੀ ਤੇ ਤੁਹਾਨੂੰ ਵੀ ਦਿਖਾਉਣਾ ਸੀਗਾ ਕਿੱਦਾਂ ਕਿੱਦਾਂ ਇੱਥੇ ਸਿਸਟਮ ਹੈਗਾ ਏ। ਅੱਗੇ ਜਾ ਕੇ ਮੈਕਡੋਨਲਡਸ ਆ, ਉਹਦਾ ਵੀ ਤੁਹਾਨੂੰ ਦਿਖਾਉਣੇ ਆ। ਉਹ ਵੀ ਡਰਾਈਵ ਥਰੂ ਹੈਗਾ, ਤੁਸੀਂ ਡਰਾਈਵ ਥਰੂ ਲੈ ਸਕਦੇ ਆ ਜੇ ਖਾਣ ਵਾਸਤੇ ਕੁਛ ਲੈਣਾ, ਉਤਰ ਕੇ ਨਹੀਂ ਲੈਣਾ ਤਾਂ, ਉਤਰ ਕੇ ਨਹੀਂ ਜਾਣਾ ਤਾਂ ਸੌਰੀ, ਤੁਸੀਂ ਫਿਰ ਡਰਾਈਵ ਥਰੂ ਲੈ ਸਕਦੇ ਆ। ਇੱਧਰ ਵੇਪ ਸ਼ਾਪ ਆ ਜੀ, ਜਿਹੜੇ ਵੇਪ ਵਗੈਰਾ ਲੈਂਦੇ ਆ ਉਹਨਾਂ ਵਾਸਤੇ ਆ ਇਹ। ਆਪਾਂ ਤਾਂ ਨਹੀਂ ਲੈਂਦੇ, ਆਪਾਂ ਇਹ ਚੀਜ਼ਾਂ ਤੋਂ ਦੂਰ ਹੀ ਆ, ਨਾ ਮੇਰੇ ਹਸਬੈਂਡ ਤੇ ਨਾ ਮੈਂ, ਨਾ ਕੋਈ ਹੋਰ ਸਾਡੀ ਫੈਮਿਲੀ 'ਚ। ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਜੀ ਮੈਕਡੋਨਲਡਸ ਆਵੇ ਨੇੜੇ ਹੀ, ਆਪਾਂ ਪਹੁੰਚ ਗਏ ਆ। ਆਪਾਂ ਜਾਣਾ ਸੁਪਰ ਮਾਰਕੀਟ, ਸੁਪਰ ਮਾਰਕੀਟ ਇੱਧਰ, ਆਪਾਂ ਉੱਥੋਂ ਰੋਡ ਕ੍ਰਾਸ ਕਰਾਂਗੇ ਬਟਨ ਨੱਪ ਕੇ। ਆਪਣੇ ਤਾਂ ਨਾ ਕੋਈ ਡਰਿੰਕ ਕਰਦਾ ਜੀ, ਮੇਰੇ ਹਸਬੈਂਡ ਨਹੀਂ ਕਰਦੇ, ਮਤਲਬ ਚਿਕਨ ਵਗੈਰਾ ਖਾ ਲੈਂਦੇ ਆ ਜੀ ਆਪਾਂ। ਹਾਂ ਮੈਕਡੋਨਲਡਸ ਆ ਜੀ, ਪਰ ਆਪਾਂ ਇੱਥੋਂ ਰੋਡ ਕ੍ਰਾਸ ਕਰ ਲੈਣੀ ਆ। ਇੱਥੇ ਸੁਪਰ ਮਾਰਕੀਟ ਆ ਜੀ ਦੇਖੋ। ਹਾਂਜੀ, ਇੱਥੋਂ ਆਪਾਂ ਜੇ ਇੱਧਰ ਜਾਣਾ ਤਾਂ ਆਹ ਵਾਲਾ ਬਟਨ ਪ੍ਰੈਸ ਕਰਨਾ, ਜੇ ਇੱਧਰਲੇ ਪਾਸੇ ਜਾਣਾ ਹੈ ਤਾਂ ਜੀ ਆਹ ਬਟਨ ਪ੍ਰੈਸ ਕਰਨਾ। ਫਿਰ ਥੋੜੇ ਟਾਈਮ ਨੂੰ ਉੱਧਰ ਆਪਾਂ ਜਾ ਸਕਦੇ ਹਾਂ। ਹਲੇ ਉੱਤੇ ਹੈਂਡ ਦਾ ਨਿਸ਼ਾਨ ਆ, ਜਦੋਂ ਉੱਤੇ ਵਾਕ ਦਾ ਨਿਸ਼ਾਨ ਆ ਗਿਆ ਆਪਾਂ ਚੱਲ ਜਾਂਗੇ। ਵੈਸੇ ਰੈੱਡ ਲਾਈਟ ਆ ਗਈ ਆ, ਆਉਣ ਵਾਲਾ ਹੀ ਆ ਨਿਸ਼ਾਨ ਉੱਤੇ ਵਾਕ ਦਾ। ਜਦੋਂ ਆਇਆ ਤਾਂ ਮੈਂ ਤੁਹਾਨੂੰ ਦਿਖਾਉਂਗੀ ਜੀ। ਆਪਣੇ ਵਲੌਗ ਦੇ ਨਾਲ ਕੰਟੀਨਿਊ ਬਣੇ ਰਹੋ ਤੁਸੀਂ ਬਸ। ਆਵੇ ਜੀ ਵਾਕ ਦਾ ਨਿਸ਼ਾਨ ਆ ਗਿਆ, ਹੁਣ ਆਪਾਂ ਇੱਥੋਂ ਚੱਲ ਜਾਣਾ ਹੈ। ਤੇ ਤੁਸੀਂ ਵੀ ਆਪਣੀਆਂ ਵੀਡੀਓ ਨੂੰ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੀ।
ਬਾਕੀ ਹੋਰ ਵੀ ਤੁਹਾਨੂੰ ਸੋਹਣੀਆਂ ਸੋਹਣੀਆਂ ਵੀਡੀਓ ਆਪਾਂ ਦਿਖਾਵਾਂਗੇ ਵੀ ਕਿੱਦਾਂ ਹੈਗਾ ਏ। ਬਸ ਤੁਸੀਂ ਆਪਣੇ ਚੈਨਲ ਨੂੰ ਕਰੋ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਜੇ ਤੁਸੀਂ ਦੱਸਿਆ ਕਰੋਗੇ ਫੇਰ ਹੀ ਸਾਨੂੰ ਪਤਾ ਲੱਗੂਗਾ ਵੀ ਕਿੱਦਾਂ ਦੀਆਂ ਵੀਡੀਓ ਤੁਹਾਨੂੰ ਪਸੰਦ ਆ, ਕਿੱਦਾਂ ਦੀਆਂ ਨਹੀਂ। ਆ ਗਏ ਜੀ ਆਪਾਂ ਨੇੜੇ ਪਹੁੰਚ ਗਏ ਸੁਪਰ ਮਾਰਕੀਟ ਦੇ ਨੇੜੇ ਕੀ ਜੀ, ਪਹੁੰਚ ਹੀ ਗਏ ਆ ਆਪਾਂ ਇੱਥੇ। ਆਹ ਤੁਸੀਂ ਦੇਖ ਸਕਦੇ ਹੋ, ਆਏ ਜੀ ਸੁਪਰ ਮਾਰਕੀਟ। ਆਪਾਂ ਹੁਣ ਇੱਥੇ ਐਂਟਰ ਹੋ ਜਾਂਗੇ। ਇੱਧਰ ਪਾਰਕਿੰਗ ਆ ਜੀ। ਦੇਖੋ ਜੀ, ਹੁਣ ਆਪਾਂ ਜਾਣਾ ਸੁਪਰ ਮਾਰਕੀਟ। ਆ ਗਏ ਸੁਪਰ ਮਾਰਕੀਟ। ਆਪਾਂ ਲੈਣੇ ਸੀਗੇ ਐਪਲ। ਉਦੋਂ ਆਪਾਂ ਤੁਹਾਨੂੰ ਸੁਪਰ ਮਾਰਕੀਟ ਦਿਖਾਇਆ ਨਹੀਂ ਆਏ ਸੀਗੇ। ਆਹ ਦੇਖ ਲਓ ਜੀ ਤੁਸੀਂ, ਸਾਰਾ ਕੁਝ ਮਿਲ ਜਾਂਦਾ ਇੱਥੋਂ। ਆਪਾਂ ਆ ਗਏ ਹਾਂ ਜੀ ਹੁਣ ਸੁਪਰ ਮਾਰਕੀਟ ਤੋਂ ਬਾਹਰ। ਆਪਾਂ ਲੈਣੇ ਸੀ ਐਪਲ। ਹੁਣ ਆਪਾਂ ਜਾ ਰਹੇ ਹਾਂ ਗੁਰੂ ਘਰ। ਇੱਧਰ ਦੀ ਆਪਾਂ ਹੋ ਜਾਣਾ ਹੈ ਜੀ ਇੱਧਰ ਨੂੰ ਰਸਤਾ, ਫਿਰ ਤੁਹਾਨੂੰ ਅੱਗੇ ਦਿਖਾਵਾਂਗੇ ਆਪਾਂ। ਹੁਣ ਤੁਹਾਨੂੰ ਗੁਰੂ ਘਰ ਪਹੁੰਚ ਕੇ ਮਿਲਦੇ ਹਾਂ ਜੀ। ਵਲੌਗ ਨਾਲ ਆਪਣੇ ਨਾਲ ਕੰਟੀਨਿਊ ਬਣੇ ਰਹੋ। ਹਾਂਜੀ ਗਾਈਜ਼, ਆਪਾਂ ਪਹੁੰਚ ਚੁੱਕੇ ਹਾਂ ਹੁਣ ਗੁਰਦੁਆਰੇ। ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਜੇ ਤਾਂ ਆਪਾਂ ਜਾਣ ਆਏ ਹੋਏ ਗੱਡੀ ਤੇ, ਫਿਰ ਤਾਂ ਨੈਕਸਟ ਡੋਰ ਵਿੱਚ ਜਾਣਾ ਪੈਂਦਾ। ਹੁਣ ਆਪਾਂ ਆਏ ਆ ਵਾਕ ਕਰਕੇ, ਤਾਂ ਫਿਰ ਆਪਾਂ ਇੱਧਰ ਦੇ ਨਿਕਲ ਜਾਵਾਂਗੇ ਸ਼ਾਰਟਕਟ। ਆ ਜੀ ਗੁਰਦੁਆਰਾ ਸਾਹਿਬ, ਬਾਬਾ ਬੰਦਾ ਸਿੰਘ ਬਹਾਦਰ ਗੁਰਦੁਆਰਾ ਹੈ ਜੀ। ਨਾਲੇ ਤਾਂ ਜੀ ਆਪਣੀ ਵਾਕ ਹੋ ਗਈ ਆ ਤੇ ਨਾਲੇ ਜੀ ਆਪਾਂ ਗੁਰੂ ਘਰ ਆ ਗਏ ਮੱਥਾ ਟੇਕਣ। ਤੁਸੀਂ ਵੀ ਜੀ ਗੁਰਦੁਆਰਾ ਸਾਹਿਬ ਜਾਇਆ ਕਰੋ, ਮੱਥਾ ਟੇਕ ਕੇ ਆਇਆ ਕਰੋ। ਬਹੁਤ ਜਿਹੜੀਆਂ ਆਪਣੇ ਪ੍ਰੋਬਲਮਸ ਹੁੰਦੀਆਂ ਏ, ਬਹੁਤ ਜ਼ਿਆਦਾ ਉਹ ਘੱਟ ਜਾਂਦੀਆਂ ਜੀ, ਹਟ ਹੀ ਜਾਂਦੀਆਂ ਪ੍ਰੋਬਲਮਸ ਤਾਂ। ਬਸ ਤੁਸੀਂ ਜਾਇਆ ਕਰੋ ਗੁਰਦੁਆਰੇ ਜੀ, ਬਹੁਤ ਜ਼ਿਆਦਾ ਵਧੀਆ ਹੁੰਦਾ ਜੀ। ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਵੀ ਤੁਸੀਂ ਜਾਇਆ ਕਰੋ। ਆਹ ਇੱਧਰ ਪਾਰਕਿੰਗ ਆ ਜੀ ਗੁਰਦੁਆਰਾ ਸਾਹਿਬ ਦੀ। ਹੁਣ ਆਪਾਂ ਅੰਦਰ ਜਾਂਦੇ ਆ ਜੀ, ਤਾਂ ਮੈਂ ਵੀਡੀਓ ਨਹੀਂ ਬਣਾਉਂਗੀ, ਵੈਸੇ ਤੁਹਾਨੂੰ ਦਿਖਾ ਦੂੰਗੀ ਇੱਕ ਵਾਰ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਖਿੜ ਜਾਂਦਾ ਹੈ। ਬਸੰਤ ਦੀ ਬਹਾਰ ਵਾਂਗੂ ਖੁਸ਼ਹਾਲੀ ਆ ਜਾਂਦੀ ਹੈ, ਖੁਸ਼ੀਆਂ ਆ ਜਾਂਦੀਆਂ।
ਹਾਂਜੀ ਗਾਈਜ਼, ਆਪਾਂ ਹੁਣ ਗੁਰਦੁਆਰੇ 'ਚੋਂ ਆ ਚੁੱਕੇ ਹਾਂ ਬਾਹਰ। ਆਪਾਂ ਜਾਣਾ ਹੈ ਜੀ ਹੁਣ ਘਰੇ, ਤੇ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਤੱਕ। ਹੁਣ ਆਪਾਂ ਜਾਵਾਂਗੇ ਜੀ ਘਰੇ। ਹਾਂਜੀ ਗਾਈਜ਼, ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀ ਘਰ ਦੇ ਨੇੜੇ। ਉਧਰ ਆ ਜੀ ਆਪਣਾ ਘਰ।
ਤੇ ਆਪਾਂ ਤੁਹਾਨੂੰ ਮਿਲਦੇ ਆਂ ਘਰ ਜਾ ਕੇ। ਵਲੌਗ ਨਾਲ ਬਣੇ ਰਹੋ ਤੁਸੀਂ ਕੰਟੀਨਿਊ। ਹਾਂਜੀ ਐਵਰੀਵਨ, ਆਪਾਂ ਆ ਚੁੱਕੇ ਹਾਂ ਘਰੇ ਤੇ ਹੁਣ ਆਪਾਂ ਕਰਾਂਗੇ ਥੋੜੀ ਜਿਹੀ ਰੈਸਟ। ਵਾਕ ਕਰਕੇ ਗਏ ਸੀ ਕਿਉਂਕਿ ਥੋੜਾ ਦੂਰ ਸੀ, ਵੈਸੇ ਨੇੜੇ ਹੀ ਆ, ਇੰਨੀ ਜ਼ਿਆਦਾ ਦੂਰ ਨਹੀਂ। ਫਿਰ ਮਿਲਦੇ ਹਾਂ ਤੁਹਾਨੂੰ। ਹਾਂਜੀ ਐਵਰੀਵਨ, ਸ਼ਾਮ ਦਾ ਟਾਈਮ ਹੋ ਚੁੱਕਿਆ ਹੈ, ਆਪਾਂ ਹੁਣ ਜਾ ਰਹੇ ਹਾਂ ਜਿਮ। ਮੇਰੇ ਹਸਬੰਡ ਕਰ ਰਹੇ ਨੇ ਡਰਾਈਵ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਅੱਗੇ ਜਿਮ ਦੇ ਵਿੱਚ ਜਾ ਕੇ, ਫਿਰ ਤੁਹਾਨੂੰ ਦਿਖਾਉਣੇ ਆ। ਵਲੌਗ ਦੇ ਨਾਲ ਬਣੇ ਰਹੋ ਕੰਟੀਨਿਊ। ਐਵਰੀਵਨ, ਆਪਾਂ ਆ ਚੁੱਕੇ ਹਾਂ ਜਿਮ, ਤੁਸੀਂ ਦੇਖ ਸਕਦੇ ਹੋ। ਹਾਂਜੀ ਗਾਇਸ, ਜਿਮ ਆਪਣੀ ਹੋ ਚੁੱਕੀ ਹੈ ਐਂਡ, ਆਪਾਂ ਆ ਚੁੱਕੇ ਹਾਂ ਗੱਡੀ 'ਚ। ਇੱਥੇ ਆਪਣਾ ਵਲੌਗ ਹੁੰਦਾ ਹੈ ਖਤਮ। ਆਪਣੀ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਇਦਾਂ ਹੀ ਆਪਣੇ ਨਵੇਂ ਨਵੇਂ ਵਲੌਗ ਤੁਹਾਨੂੰ ਆਈ ਜਾਣਗੇ, ਨੋਟੀਫਿਕੇਸ਼ਨ ਆਈ ਜਾਣਗੇ, ਜੋ ਤੁਸੀਂ ਘੰਟੀ ਵਾਲਾ ਬਟਨ ਨੱਪ ਦਿੱਤਾ ਤਾਂ। ਓਕੇ ਜੀ, ਆਪਣੇ ਵਲੌਗ ਹੋਣ ਲੱਗਾ ਐਂਡ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ।